ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਜੀ।
ਸਾਰੰਗ ਮਹੱਲਾ ਪੰਜਵਾਂ।
ਸਾਰੰਗ ਮਹਲਾ ਪੰਜਵਾਂ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਕ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲੜਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਕ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲੜਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਕ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲੜਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਕ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ। ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ। ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ। ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ। ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤਿਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤਿਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤਿਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਪ੍ਰਭ ਮੇਰੇ ਏ ਤੁਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤਿਸ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤ ਪਾਲੈ ਬਾਰ ਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਪ੍ਰਭ ਮੇਰੇ ਏਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੇ, ਕਵਨ ਕਹਾ ਗੁਣ ਗਾਈ।
ਰਹਾਉ।
ਰਹਾਉ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ।
ਖੇਲ ਖਿਲਾਏ ਲਾਡ ਲਡਾਵੈ, ਸਦਾ ਸਦਾ
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਪ੍ਰਿਤਪਾਲੈ ਬਾਰਕੀ ਨਿਆਈ, ਜੈਸੇ ਮਾਤ ਪਿਤਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ।
ਤੈਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਪਏ ਲਿਵ ਲਾਈ।
ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।